ਹਾਂਜੀ, ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ। ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਲੋਕ ਗੀਤ ਕਿਹੋ ਜਿਹਾ ਲੱਗਿਆ। ਸੋ ਆਜੋ ਸਾਡੇ ਨਾਲ ਫਿਰ ਇਸ ਲੋਕ ਗੀਤ ਦਾ ਆਨੰਦ ਮਾਣੀਏ। ਵੇ ਮੈਂ ਗਈ ਗੋਂਦੇ ਦੀ ਹੱਟੀ,
ਲਾਲ ਲਾਲ ਵੇ।
ਵੇ ਮੈਂ ਗਈ ਗੋਂਦੇ ਦੀ ਹੱਟੀ,
ਲਾਲ ਲਾਲ ਵੇ।
ਮੇਰੇ ਪੀੜ ਹੋਈ ਸੀ ਬੱਖੀ,
ਲਾਲ ਲਾਲ ਵੇ।
ਮੇਰੇ ਪੀੜ ਹੋਈ ਸੀ ਬੱਖੀ,
ਲਾਲ ਲਾਲ ਵੇ।
ਵੇ ਮੈਂ ਲੱਪ ਜਵੈਣ ਫੱਕੀ,
ਲਾਲ ਲਾਲ ਵੇ।
ਵੇ ਮੈਂ ਲੱਪ ਜਵੈਣ ਫੱਕੀ,
ਲਾਲ ਲਾਲ ਵੇ।
ਵੇ ਮੈਂ ਗਈ ਗੋਂਦੇ ਦੇ ਵੇੜੇ,
ਲਾਲ ਲਾਲ ਵੇ।
ਵੇ ਮੈਂ ਗਈ ਗੋਂਦੇ ਦੇ ਵੇੜੇ,
ਲਾਲ ਲਾਲ ਵੇ।
ਉਥੇ ਮਿਲ ਗਏ ਦੋਸਤ ਤੇਰੇ,
ਲਾਲ ਲਾਲ ਵੇ।
ਉਥੇ ਮਿਲ ਗਏ ਦੋਸਤ ਤੇਰੇ,
ਲਾਲ ਲਾਲ ਵੇ।
ਦੋਸਤ ਤੇਰੇ ਦੇਵਰ ਮੇਰੇ,
ਲਾਲ ਲਾਲ ਵੇ।
ਦੋਸਤ ਤੇਰੇ ਦੇਵਰ ਮੇਰੇ,
ਲਾਲ ਲਾਲ ਵੇ।
ਵੇ ਮੈਂ ਗਈ ਗੋਂਦੇ ਦੀ ਡੇੜੀ,
ਲਾਲ ਲਾਲ ਵੇ।
ਵੇ ਮੈਂ ਗਈ ਗੋਂਦੇ ਦੀ ਡੇੜੀ,
ਲਾਲ ਲਾਲ ਵੇ।
ਉਥੇ ਨੱਚੇ ਕੰਜਰੀ ਤੇਰੀ,
ਲਾਲ ਲਾਲ ਵੇ।
ਉਥੇ ਨੱਚੇ ਕੰਜਰੀ ਤੇਰੀ,
ਲਾਲ ਲਾਲ ਵੇ।
ਕੰਜਰੀ ਤੇਰੀ ਸੌਂਕਣ ਮੇਰੀ,
ਲਾਲ ਲਾਲ ਵੇ।
ਕੰਜਰੀ ਤੇਰੀ ਸੌਂਕਣ ਮੇਰੀ,
ਲਾਲ ਲਾਲ ਵੇ।
ਵੇ ਮੈਂ ਗਈ ਗੋਂਦੇ ਦੀ ਹਵੇਲੀ,
ਲਾਲ ਲਾਲ ਵੇ।
ਵੇ ਮੈਂ ਗਈ ਗੋਂਦੇ ਦੀ ਹਵੇਲੀ,
ਲਾਲ ਲਾਲ ਵੇ।
ਉਥੇ ਬੈਠੇ ਤੇਰੇ ਬੇਲੀ,
ਲਾਲ ਲਾਲ ਵੇ।
ਉਥੇ ਬੈਠੇ ਤੇਰੇ ਬੇਲੀ,
ਲਾਲ ਲਾਲ ਵੇ।
ਉਥੇ ਨਿੱਤ ਗਲਾਸੀ ਖੜਕੇ,
ਲਾਲ ਲਾਲ ਵੇ।
ਉਥੇ ਨਿੱਤ ਗਲਾਸੀ ਖੜਕੇ,
ਲਾਲ ਲਾਲ ਵੇ।
ਉਥੇ ਨਿੱਤ ਗਲਾਸੀ ਖੜਕੇ,
ਲਾਲ ਲਾਲ ਵੇ।